ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ 18 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਅਪਡੇਟ ਹੈ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸੈਟਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੱਲ ਜਿਹੜੀ ਹੈ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਅੱਜ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਤੜਕੇ ਸਵੇਰੇ ਜਿਹੜੇ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ ਵਿੱਚ, 7.7 ਡਿਗਰੀ ਦੇ ਨਾਲ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਜੀ, ਤੇ 7 ਤੋਂ ਲੈ ਕੇ 11 ਦੇ ਆਸ-ਪਾਸ ਟੈਂਪਰੇਚਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ। ਸਿੱਧਾ ਅਰਥ ਹੈ ਕਿ ਰਾਤਾਂ ਦੇ ਟੈਂਪਰੇਚਰ ਵੀ ਹੌਲੀ ਹੌਲੀ ਹੁਣ ਰਾਈਸ ਕਰਦੇ ਜਾ ਰਹੇ ਨੇ। ਜਿੱਥੇ 3-4 ਦੇ ਟੈਂਪਰੇਚਰ ਸੀ, ਉਹ ਹੁਣ 6-7 ਤੇ ਜਾ ਰਹੇ ਨੇ। ਹੌਲੀ ਹੌਲੀ ਜਿਹੜਾ ਹੈ ਨਿਰੰਤਰ ਵਾਧਾ ਟੈਂਪਰੇਚਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਜੀ। ਸੋ ਇਸੇ ਤਰ੍ਹਾਂ ਦਿਨਾਂ ਦੇ ਟੈਂਪਰੇਚਰ ਵੀ ਹੌਲੀ ਹੌਲੀ ਰਾਈਸ ਕਰਨਗੇ, ਕਿਉਂਕਿ ਅੱਜ ਵੀ ਮੌਸਮ ਮੁੱਖ ਤੌਰ ਤੇ ਸਾਫ਼ ਰਹਿਣ ਦੇ ਆਸਾਰ ਨੇ। ਉੱਚੇ ਬੱਦਲ ਲੰਘ ਰਹੇ ਸੀ ਬੀਤੇ 2 ਦਿਨਾਂ ਤੋਂ, ਉਹ ਉੱਚੇ ਬੱਦਲ ਵੀ ਹੁਣ ਹਟ ਚੁੱਕੇ ਨੇ ਤੇ ਮੌਸਮ ਅੱਜ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਦੁਪਹਿਰ ਵੇਲੇ ਟੈਂਪਰੇਚਰ ਹੈ ਜਿਹੜੇ ਉਹ 26-27 ਡਿਗਰੀ ਤੇ ਅੱਜ ਟੱਚ ਕਰ ਸਕਦੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ, ਜਿਵੇਂ ਕਿ ਅਸੀਂ ਨੂੰ ਪਹਿਲਾਂ ਕਹਿੰਦੇ ਆ ਰਹੇ ਸੀ ਕਿ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ 17 ਤੇ 18 ਤਰੀਕ ਨੂੰ, ਉਹ ਸਿਸਟਮ ਹੁਣ ਪੰਜਾਬ ਵਾਲੇ ਪਾਸੇ ਹੋਰ ਡਾਊਨ ਪੈ ਚੁੱਕਿਆ। ਜਿਹੜੇ ਹਲਕੇ ਟੁੱਟਵੇਂ ਜਿਹੇ ਛਰਾਟੇ ਦੇ ਆਸਾਰ ਸੀ, ਉਹ ਵੀ ਹੁਣ ਨਾ ਮਾਤਰ, ਬਹੁਤ ਘੱਟ ਰੇਅਰ ਥਾਵਾਂ ਤੇ ਲੱਗ ਜਾਣ, ਕਿਤੇ ਹਲਕੀ ਬੂੰਦਾਬਾਂਦੀ ਹੋ ਜਾਏ ਪੰਜਾਬ ਦੇ ਕੁਝ ਥਾਵਾਂ ਤੇ, ਉਹ ਤੋਂ ਇਨਕਾਰ ਨਹੀਂ ਆ। ਵੈਸੇ ਇਹ ਸਿਸਟਮ ਕਮਜ਼ੋਰ ਪੰਜਾਬ ਵਾਲੇ ਪਾਸੇ ਪੈ ਚੁੱਕਿਆ ਜੀ। ਇਹ ਸਿਸਟਮ ਥੱਲੇ ਜ਼ਿਆਦਾ ਝੁਕਿਆ ਹੋਇਆ, ਯਾਨੀ ਕਿ ਥੱਲੇ ਵਾਲੇ ਪਾਸੇ ਰਾਜਸਥਾਨ ਦੇ ਕੁਛ ਖੇਤਰ, ਮੱਧ ਪ੍ਰਦੇਸ਼ ਦੇ ਕੁਛ ਖੇਤਰ, ਪੱਛਮੀ ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਬੂੰਦਾਬਾਂਦੀ ਦੇ ਨਾਲ ਹਲਕੇ ਤੇਜ਼ ਛਰਾਟੇ ਲੱਗ ਜਾਣ। ਪੰਜਾਬ ਦੇ ਵਿੱਚ ਇਸ ਸਿਸਟਮ ਦਾ ਅਸਰ ਨਾ ਮਾਤਰ ਹੋਵੇਗਾ। ਬੱਦਲਵਾਈ ਜ਼ਰੂਰ ਪਹੁੰਚੇਗੀ ਕੁਛ ਖੇਤਰਾਂ ਦੇ ਵਿੱਚ, ਮਾਲਵੇ ਦੇ ਤੇ ਦੁਆਬੇ ਪੁਆਧ ਵਾਲੇ ਪਾਸੇ, ਤੇ ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਜਿਹੜਾ ਆ ਬੱਦਲਵਾਈ ਵਾਲਾ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ, ਮੀਂਹ ਵਾਲੇ ਪੱਖ ਤੋਂ ਕੰਮ ਡਾਊਨ ਹੈ ਜੀ। ਤੇ ਅਗਲਾ ਸਿਸਟਮ ਜਿਹੜਾ ਆ ਰਿਹਾ 20 ਤੋਂ ਲੈ ਕੇ 25 ਦੇ ਵਿਚਕਾਰ, ਉਹ ਸਿਸਟਮ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਫਿਲਹਾਲ ਉਹ ਸਿਸਟਮ ਵੀ ਡਾਊਨ ਪੈ ਸਕਦਾ, ਇਸ ਲਈ ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ 22, 23, 24 ਇਹਨਾਂ 2-3 ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ ਹਾਲੇ ਤੱਕ ਐਜ਼ it ਅੱਜ ਦੀ ਰਿਪੋਰਟ ਦੇ ਮੁਤਾਬਕ। ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ। 14 ਫ਼ਰਵਰੀ ਦੀ ਤਰੀਕ ਪਈ ਹੋਈ ਹੈ। 14 ਤੋਂ ਲੈ ਕੇ 20 ਤਰੀਕ ਤੱਕ ਨੋ ਵਾਰਨਿੰਗ ਹੈ, ਕਿਸੇ ਤਰ੍ਹਾਂ ਵੱਡੇ ਪੱਧਰ ਤੇ ਕੋਈ ਅਲਰਟ ਨਹੀਂ ਹੈ, ਸਿਸਟਮ ਮੀਂਹ ਵਾਲਾ ਕੋਈ ਨੇੜੇ ਤੇੜੇ ਹੈ ਨਹੀਂ। ਸਿੱਧਾ ਅਰਥ ਹੈ ਜੀ ਟੈਂਪਰੇਚਰ ਰਾਈਸ ਕਰਨਗੇ, ਕਿਉਂਕਿ ਧੁੱਪਾਂ ਲੱਗਣਗੀਆਂ, ਸੂਰਜ ਜਿਹੜਾ ਹੈ ਜ਼ਿਆਦਾ ਚਮਕੇਗਾ, ਦਿਨ ਵੱਡੇ ਹੋ ਰਹੇ ਨੇ ਤੇ ਅਗੇਤੀ ਗਰਮੀ ਦਾ ਅਹਿਸਾਸ ਤੁਹਾਨੂੰ ਬਹੁਤ ਜਲਦੀ ਹੋਣ ਵਾਲਾ ਆਉਂਦੇ ਦਿਨਾਂ ਦੇ ਵਿੱਚ, ਤੇ ਬਾਕੀ ਮੌਸਮ ਮੁੱਖ ਤੌਰ ਤੇ ਖੁਸ਼ਕ ਰਹਿਣ ਦੇ ਆਸਾਰ। ਧੰਨਵਾਦ।